ਜੀ ਵਾਹ, ਪੁੱਛਣਾ ਜੀ।
ਔਰ ਅਸੀਂ ਨਾ ਇਹ ਵੀ ਨਹੀਂ ਕਦੀ ਸੋਚਦੇ ਕਿਹੜੇ
ਆਈ ਨਹੀਂ ਕਦੇ ਵੀ ਫੋਨ ਕਰਕੇ ਕੀਤਾ ਹੋਵੇ ਵੀ ਤੁਸੀਂ ਕੀ ਪਾ ਰਹੇ ਹੋ, ਤੁਸੀਂ ਕੀ ਪਾ ਕੇ ਆਉਣਾ। ਨਾ ਇੰਨਾ ਪਤਾ ਹੋਣ ਲੱਗੇ ਦੋਨੋਂ ਜਾਣੇ ਘਰੇ ਕਲੇਸ਼ ਪਾ ਕੇ ਆਉਣੇ ਆ।
ਅੱਛਾ, ਅੱਗੇ ਅੱਗੇ ਪਿੱਛੇ ਨਾ ਇਦਾਂ ਹੁੰਦਾ ਹੋਗਾ, ਤੁਸੀਂ ਬਾਹਰ ਜਾ ਰਹੇ ਹੋ ਸ਼ੂਟਿੰਗ ਦੇ ਲਈ ਜਾਂ ਪ੍ਰਮੋਸ਼ਨ ਦੇ ਲਈ, ਨਾਸ਼ਤਾ ਕਰਕੇ ਜਾਓ। ਅੱਜ ਜਦੋਂ ਕਿਹਾ ਸੀ ਮੈਂ ਉਪਾਸਨਾ ਕੋਲ ਜਾ ਰਿਹਾ, ਨਾਸ਼ਤਾ ਮਿਲਿਆ ਸੀ ਕਿ ਨਹੀਂ ਮਿਲਿਆ?
ਸੱਚੀ ਗੱਲ ਤਾਂ ਇਹੀ ਸੀ ਵੀ ਵਾਈਫ ਨੇ ਪੱਗ ਕੋਈ ਹੋਰ ਕੱਢੀ ਸੀ ਬੰਨਣ ਲਈ ਇਸ ਪੈਂਟ ਨਾਲ ਦੀ, ਮੈਂ ਪੱਗ ਆਹ ਕੱਢ ਕੇ ਬੰਨ ਲਈ। ਉਹਨਾਂ ਨੂੰ ਗੁੱਸਾ ਚੜ ਗਿਆ, ਕਹਿੰਦੇ ਕੀ ਗੱਲ, ਜਿਹੜੀ ਮੈਂ ਕੱਢੀ ਸੀ ਉਹ 'ਚ ਕੀ ਨੁਕਸ ਸੀ? ਮੈਂ ਮਜ਼ਾਕ ਮਜ਼ਾਕ ਗੱਲ ਕਹਿਤੀ ਵੀ ਹੋ ਸਕਦਾ ਉਪਾਸਨਾ ਜੀ ਇਸ ਪੱਗ ਨਾਲ ਦਾ ਲਹਿੰਗਾ ਲੂੰਗਾ ਪਾ ਕੇ ਆਉਣ। ਕਹਿੰਦੀ ਇਹਦਾ ਮਤਲਬ ਉਹਨਾਂ ਦਾ ਫੋਨ ਆਇਆ ਹੋਣਾ।
ਆਹ ਦੇਖ ਲਓ,
ਮੈਂ ਕਿਹਾ ਨਹੀਂ, ਇੱਥੇ ਆ ਕੇ ਦੇਖਿਆ ਕੁਦਰਤੀ ਇਹ ਪਾਈ ਬੈਠੇ। ਮੈਂ ਕਿਹਾ ਲੈ ਵੀ ਅੱਜ ਤਾਂ ਅਸੀਂ ਜੰਮ ਲਏ ਘਰੇ ਜਾ ਕੇ,
ਅੱਜ ਡਿਨਰ ਦਾ ਪਤਾ ਨਹੀਂ।
ਅੱਜ ਤਾਂ ਕਲੇਸ਼ ਪਾਊ ਪਾਊ।
ਤੁਸੀਂ ਕਿਤੇ ਵੀਡੀਓ ਕਾਲ ਤੇ ਪੁੱਛਿਆ ਤਾਂ ਨਹੀਂ ਫਿਰ ਭੱਲਾ ਜੀ ਅੱਜ ਕਿਹੜੀ ਪੱਗ ਬੰਨ ਕੇ ਆ ਰਹੇ ਹੋ?
ਬਿਲਕੁਲ ਨਹੀਂ, ਅਸੀਂ ਕਦੀ ਨਹੀਂ ਪੁੱਛਦੇ, ਕਦੀ ਵੀ ਨਹੀਂ ਪੁੱਛਦੇ।
ਕਦੇ ਨਹੀਂ ਏਦਾਂ ਗੱਲ ਕਰਦੇ, ਨਾ ਨਾ ਨਾ।
ਪਰ ਦੇਖੋ, ਮਤਲਬ ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ ਹੈ। ਦੇਖੋ ਨਾ ਵੀ ਅਸੀਂ ਕੀ ਕਹਿ ਰਹੇ ਹਾਂ।
ਹਾਂ,
ਪਰ ਇਹ ਵੀ ਮਜ਼ਾਕ ਦੀ ਗੱਲ ਹੈ।
ਕੁਦਰਤੀ ਮੈਚਿੰਗ ਹੋ ਜਾਂਦੀ।
ਹਾਂ, ਪਰ
ਪਰ ਜਿਹੜੇ ਤੁਹਾਡੇ ਆਪਣੇ ਆਪਣੇ ਰੀਅਲ ਪਾਰਟਨਰ ਹੈ, ਉਹ ਇੱਕ ਦੂਜੇ ਨਾਲ ਸਲਾਹ ਤੇ ਕਰਦੇ ਹੋਣਗੇ, ਯਾਰ ਇੱਧਰ ਕੀ ਚੱਲ ਰਿਹਾ ਇੱਧਰ?
ਨਹੀਂ, ਸਾਡੇ ਨਾਲ ਬਹੁਤ ਜ਼ਿਆਦਾ ਅੱਛੇ ਮੇਰਾ ਸੰਬੰਧ ਹੈ ਭੱਲਾ ਜੀ ਦੇ ਮਿਸਿਸ ਦੇ ਨਾਲ, ਬਹੁਤ ਵਧੀਆ ਰਹੇ।
ਮੈਂ ਕਿਹਾ ਕਿਤੇ ਕਹਿੰਦਾ ਭੱਲਾ ਜੀ ਨਾਲ
ਮੈਂ ਵੀ ਇਹੋ ਸੋਚ ਰਿਹਾ ਸੀਗਾ।
ਬਦਲ ਗਏ ਮੌਕੇ ਤੇ,
ਅੱਛਾ ਦੇਖੋ, ਲੱਡੂ ਤਾਂ ਫੁੱਟੇ ਸੀ ਇੱਕ ਵਾਰੀ ਮਨ 'ਚ, ਲੱਡੂ ਤਾਂ ਫੁੱਟੇ ਸੀਗੇ।
ਲੱਡੂ ਪੂਰਾ ਪੂਰਾ ਹਲਵਾਈ ਵੜ ਗਿਆ ਸੀ ਅੰਦਰ।
ਇਹ ਸੱਚੀ ਸੱਚੀ ਨਹੀਂ, ਪੁਖਰਾਜ, ਇਹਨਾਂ ਦਾ ਬੇਟਾ, ਇਹਨਾਂ ਦੇ ਮਿਸਿਸ, ਮੇਰਾ ਬਹੁਤ ਅੱਛਾ ਸੰਬੰਧ ਹੈ। ਅਸੀਂ ਬਾਹਰ ਗਏ ਸ਼ੂਟਿੰਗ ਕਰਨ, ਇਹਨਾਂ ਦੀ ਬੇਟੀ ਵੀ ਆਈ ਸੀ, ਮਤਲਬ ਬਹੁਤ ਪਿਆਰੀ ਫੈਮਿਲੀ। ਔਰ ਮੇਰੇ ਹਸਬੈਂਡ ਵੀ ਬਹੁਤ, ਉਹ ਕਹਿੰਦੇ ਤੇਰੀ ਔਰ ਭੱਲਾ ਜੀ ਦੀ ਜੋੜੀ ਸਭ ਤੋਂ ਜ਼ਿਆਦਾ ਜੱਚਦੀ ਹੈ। ਮੈਂ ਕਿਹਾ ਹੁਣ ਤਾਂ ਤੁਸੀਂ ਵੀ ਪਰਮਿਸ਼ਨ ਦੇਤੀ।
ਦੇਤੀ ਆ। ਨਾਲੇ ਪੁੱਛਣਾ ਸੀ ਵੀ ਇਹ ਜੱਚਦੀ ਅਸੀਂ, ਤੂੰ ਕੀ ਕਰਨਾ ਹੈ ਭਾਈ ਵਿੱਚ?
ਅੱਛਾ, ਭੱਲਾ ਜੀ ਨੇ ਨਾ ਹੁਣ ਇੱਕ ਨਵੀਂ ਚੀਜ਼ ਫੋਲੋ ਕਰ ਲਈ ਹੈ ਪਿਛਲੇ ਕੋਈ ਸਾਲਾਂ ਤੋਂ, ਦਾੜੀ ਕਾਲੀ ਨਹੀਂ ਕਰਦੇ ਹੁਣ ਅੱਜ ਕੱਲ।
ਹਾਂ, ਪਰ ਇੱਕ ਦੋ ਵਾਰੀ ਮੈਨੂੰ ਇਹਨਾਂ ਨੇ
ਮੈਂ ਇਹਨਾਂ ਨੂੰ ਕਿੰਨੀ ਵਾਰ ਕਿਹਾ।
ਤੁਸੀਂ
ਕਿਹਾ,
ਹਾਂ,
ਕਿਹਾ ਇਸ ਗੱਲ ਨੂੰ, ਤੁਸੀਂ ਮਾਈਂਡ ਕਰਦੇ ਹੋ?
ਨਹੀਂ ਇਹਨਾਂ ਨੇ ਕਿਹਾ, ਕਹਿੰਦੀ ਕਿ ਦਾੜੀ ਚਿੱਟੀ ਜੀ ਕਰਕੇ ਬਹਿ ਗਏ ਤੁਸੀਂ ਹੈਂ, ਤੇ ਮੈਂ ਨਹੀਂ ਹੁਣ ਤੁਹਾਡੇ ਨਾਲ ਰੋਲ ਕਰਿਆ ਕਰਨੇ। ਮੈਂ ਕਿਹਾ ਜੀ ਹੁਣ ਤਾਂ ਰੋਲ ਇਦਾਂ ਦੇ ਹੀ ਹੋਣਗੇ। ਤੇ ਕਹਿੰਦੀ ਫਿਰ ਮੈਂ ਤੁਹਾਡੀ ਨੂੰਹ ਬਣੂ ਜਾਂ ਧੀ ਬਣੂ, ਕੁਛ ਹੋਰ ਬਣੂ। ਮੈਂ ਕਿਹਾ ਜੋ ਮਰਜ਼ੀ ਬਣ ਜਾਓ, ਪਰ ਦਾੜੀ ਨਹੀਂ ਹੁਣ ਮੈਂ ਕਾਲੀ ਕਰਦਾ। ਤੇ ਹੁਣ ਆਪ ਹੀ ਕਹਿੰਦੇ ਨਹੀਂ ਜੱਚਦੀ ਹੈ ਤੁਹਾਡੇ ਥੋੜੀ।
ਤੇ ਤੁਹਾਡਾ ਹਲਕਾ ਹਲਕਾ ਜਿਹਾ ਭੱਲਾ ਸਾਹਿਬ ਤੁਹਾਡਾ।
ਹਾਂ ਜੀ ਵਾਹ, ਪੁੱਛਣਾ ਜੀ।
ਔਰ ਅਸੀਂ ਨਾ ਇਹ ਵੀ ਨਹੀਂ ਕਦੀ ਸੋਚਦੇ ਕਿਹੜੇ
ਆਈ ਨਹੀਂ ਕਦੇ ਵੀ ਫੋਨ ਕਰਕੇ ਕੀਤਾ ਹੋਵੇ ਵੀ ਤੁਸੀਂ ਕੀ ਪਾ ਰਹੇ ਹੋ, ਤੁਸੀਂ ਕੀ ਪਾ ਕੇ ਆਉਣਾ। ਨਾ ਇੰਨਾ ਪਤਾ ਹੋਣ ਲੱਗੇ ਦੋਨੋਂ ਜਾਣੇ ਘਰੇ ਕਲੇਸ਼ ਪਾ ਕੇ ਆਉਣੇ ਆ।
ਅੱਛਾ, ਅੱਗੇ ਅੱਗੇ ਪਿੱਛੇ ਨਾ ਇਦਾਂ ਹੁੰਦਾ ਹੋਗਾ, ਤੁਸੀਂ ਬਾਹਰ ਜਾ ਰਹੇ ਹੋ ਸ਼ੂਟਿੰਗ ਦੇ ਲਈ ਜਾਂ ਪ੍ਰਮੋਸ਼ਨ ਦੇ ਲਈ, ਨਾਸ਼ਤਾ ਕਰਕੇ ਜਾਓ। ਅੱਜ ਜਦੋਂ ਕਿਹਾ ਸੀ ਮੈਂ ਉਪਾਸਨਾ ਕੋਲ ਜਾ ਰਿਹਾ, ਨਾਸ਼ਤਾ ਮਿਲਿਆ ਸੀ ਕਿ ਨਹੀਂ ਮਿਲਿਆ?
ਸੱਚੀ ਗੱਲ ਤਾਂ ਇਹੀ ਸੀ ਵੀ ਵਾਈਫ ਨੇ ਪੱਗ ਕੋਈ ਹੋਰ ਕੱਢੀ ਸੀ ਬੰਨਣ ਲਈ ਇਸ ਪੈਂਟ ਨਾਲ ਦੀ, ਮੈਂ ਪੱਗ ਆਹ ਕੱਢ ਕੇ ਬੰਨ ਲਈ।
ਉਹਨਾਂ ਨੂੰ ਗੁੱਸਾ ਚੜ੍ਹ ਗਿਆ, ਕਹਿੰਦੇ ਕੀ ਗੱਲ, ਜਿਹੜੀ ਮੈਂ ਕੱਢੀ ਸੀ ਉਹ 'ਚ ਕੀ ਨੁਕਸ ਸੀ? ਮੈਂ ਮਜ਼ਾਕ ਮਜ਼ਾਕ ਗੱਲ ਕਹਿਤੀ ਵੀ ਹੋ ਸਕਦਾ ਉਪਾਸਨਾ ਜੀ ਇਸ ਪੱਗ ਨਾਲ ਦਾ ਲਹਿੰਗਾ ਲੂੰਗਾ ਪਾ ਕੇ ਆਉਣ। ਕਹਿੰਦੀ ਇਹਦਾ ਮਤਲਬ ਉਹਨਾਂ ਦਾ ਫੋਨ ਆਇਆ ਹੋਣਾ।
ਆਹ ਦੇਖ ਲਓ,
ਮੈਂ ਕਿਹਾ ਨਹੀਂ, ਇੱਥੇ ਆ ਕੇ ਦੇਖਿਆ ਕੁਦਰਤੀ ਇਹ ਪਾਈ ਬੈਠੇ। ਮੈਂ ਕਿਹਾ ਲੈ ਵੀ ਅੱਜ ਤਾਂ ਅਸੀਂ ਜੰਮ ਲਏ ਘਰੇ ਜਾ ਕੇ,
ਅੱਜ ਡਿਨਰ ਦਾ ਪਤਾ ਨਹੀਂ।
ਅੱਜ ਤਾਂ ਕਲੇਸ਼ ਪਊ ਪਊ।
ਤੁਸੀਂ ਕਿਤੇ ਵੀਡੀਓ ਕਾਲ ਤੇ ਪੁੱਛਿਆ ਤਾਂ ਨਹੀਂ ਫਿਰ ਭੱਲਾ ਜੀ ਅੱਜ ਕਿਹੜੀ ਪੱਗ ਬੰਨ੍ਹ ਕੇ ਆ ਰਹੇ ਹੋ?
ਬਿਲਕੁਲ ਨਹੀਂ, ਅਸੀਂ ਕਦੀ ਨਹੀਂ ਪੁੱਛਦੇ, ਕਦੀ ਵੀ ਨਹੀਂ ਪੁੱਛਦੇ।
ਕਦੇ ਨਹੀਂ ਤਾਂ ਗੱਲ ਕਰਦੇ, ਨਾ ਨਾ ਨਾ।
ਪਰ ਦੇਖੋ, ਮਤਲਬ ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ ਹੈ। ਦੇਖੋ ਨਾ ਵੀ ਅਸੀਂ ਕੀ ਕਹਿ ਰਹੇ ਹਾਂ।
ਹਾਂ,
ਪਰ ਇਹ ਵੀ ਮਜ਼ਾਕ ਦੀ ਗੱਲ ਹੈ।
ਕੁਦਰਤੀ ਮੈਚਿੰਗ ਹੋ ਜਾਂਦੀ।
ਹਾਂ, ਪਰ
ਪਰ ਜਿਹੜੇ ਤੁਹਾਡੇ ਆਪਣੇ ਆਪਣੇ ਰੀਅਲ ਪਾਰਟਨਰ ਹੈ, ਉਹ ਇੱਕ ਦੂਜੇ ਨਾਲ ਸਲਾਹ ਤੇ ਕਰਦੇ ਹੋਣਗੇ, ਯਾਰ ਇੱਧਰ ਕੀ ਚੱਲ ਰਿਹਾ ਇੱਧਰ?
ਨਹੀਂ, ਸਾਡੇ ਨਾਲ ਬਹੁਤ ਜ਼ਿਆਦਾ ਅੱਛੇ ਮੇਰਾ ਸੰਬੰਧ ਹੈ ਭੱਲਾ ਜੀ ਦੀ ਮਿਸਿਸ ਦੇ ਨਾਲ, ਬਹੁਤ ਵਧੀਆ ਰਹੇ।
ਮੈਂ ਕਿਹਾ ਕਿਤੇ ਕਹਿੰਦਾ ਗਿਆ ਭੱਲਾ ਜੀ ਨਾਲ
ਮੈਂ ਵੀ ਇਹੋ ਸੋਚ ਰਿਹਾ ਸੀਗਾ।
ਬਦਲ ਗਏ ਮੌਕੇ ਤੇ,
ਅੱਛਾ ਦੇਖੋ, ਲੱਡੂ ਤਾਂ ਫੁੱਟੇ ਸੀ ਇੱਕ ਵਾਰੀ ਮਨ 'ਚ, ਲੱਡੂ ਤਾਂ ਫੁੱਟੇ ਸੀਗੇ।
ਲੱਡੂ ਪੂਰਾ ਪੂਰਾ ਹਲਵਾਈ ਵੜ ਗਿਆ ਸੀ ਅੰਦਰ।
ਇਹ ਸੱਚੀ ਸੱਚੀ ਇਹ ਨਹੀਂ, ਪੁਖਰਾਜ, ਇਹਨਾਂ ਦਾ ਬੇਟਾ, ਇਹਨਾਂ ਦੇ ਮਿਸਿਸ, ਮੇਰਾ ਬਹੁਤ ਅੱਛਾ ਸੰਬੰਧ ਹੈ। ਅਸੀਂ ਬਾਹਰ ਗਏ ਸ਼ੂਟਿੰਗ ਕਰਨ, ਇਹਨਾਂ ਦੀ ਬੇਟੀ ਵੀ ਆਈ ਸੀ, ਮਤਲਬ ਬਹੁਤ ਪਿਆਰੀ ਫੈਮਿਲੀ। ਔਰ ਮੇਰੇ ਹਸਬੈਂਡ ਵੀ ਬਹੁਤ, ਉਹ ਕਹਿੰਦੇ ਤੇਰੀ ਔਰ ਭੱਲਾ ਜੀ ਦੀ ਜੋੜੀ ਸਭ ਤੋਂ ਜ਼ਿਆਦਾ ਜੱਚਦੀ ਹੈ। ਮੈਂ ਕਿਹਾ ਹੁਣ ਤਾਂ ਤੁਸੀਂ ਵੀ ਪਰਮਿਸ਼ਨ ਦੇਤੀ।
ਦੇਤੀ ਆ। ਨਾਲੇ ਪੁੱਛਣਾ ਸੀ ਵੀ ਇਹ ਜੱਚਦੀ ਅਸੀਂ, ਤੂੰ ਕੀ ਕਰਨਾ ਹੈ ਭਾਈ ਵਿੱਚ?
ਅੱਛਾ ਭੱਲਾ ਜੀ ਨੇ ਨਾ ਹੁਣ ਇੱਕ ਨਵੀਂ ਚੀਜ਼ ਫੋਲੋ ਕਰ ਲਈ ਹੈ ਪਿਛਲੇ ਕੁਝ ਸਾਲਾਂ ਤੋਂ, ਦਾੜੀ ਕਾਲੀ ਨਹੀਂ ਕਰਦੇ ਹੁਣ ਅੱਜ ਕੱਲ੍ਹ।
ਹਾਂ, ਪਰ ਇੱਕ ਦੋ ਵਾਰੀ ਮੈਨੂੰ ਇਹਨਾਂ ਨੇ
ਮੈਂ ਇਹਨਾਂ ਨੂੰ ਕਿੰਨੀ ਵਾਰ ਕਿਹਾ।
ਤੁਸੀਂ
ਕਿਹਾ,
ਹਾਂ।
ਕਿਹਾ ਇਸ ਗੱਲ ਨੂੰ, ਤੁਸੀਂ ਮਾਈਂਡ ਕਰਦੇ ਹੋ?
ਨਹੀਂ ਇਹਨਾਂ ਨੇ ਕਿਹਾ, ਕਹਿੰਦੀ ਕਿ ਦਾੜੀ ਚਿੱਟੀ ਜੀ ਕਰਕੇ ਬਹਿ ਗਏ ਤੁਸੀਂ ਹੈਂ, ਤੇ ਮੈਂ ਨਹੀਂ ਹੁਣ ਤੁਹਾਡੇ ਨਾਲ ਰੋਲ ਕਰਿਆ ਕਰਨੇ। ਮੈਂ ਕਿਹਾ ਜੀ ਹੁਣ ਤਾਂ ਰੋਲ ਇਦਾਂ ਦੇ ਹੀ ਹੋਣਗੇ। ਤੇ ਕਹਿੰਦੀ ਫਿਰ ਮੈਂ ਤੁਹਾਡੀ ਨੂੰਹ ਬਣੂ ਜਾਂ ਧੀ ਬਣੂ, ਕੁਛ ਹੋਰ ਬਣੂ। ਮੈਂ ਕਿਹਾ ਜੋ ਮਰਜ਼ੀ ਬਣ ਜਾਓ, ਪਰ ਦਾੜੀ ਨਹੀਂ ਹੁਣ ਮੈਂ ਕਾਲੀ ਕਰਦਾ। ਤੇ ਹੁਣ ਆਪ ਹੀ ਕਹਿੰਦੇ ਨਹੀਂ ਜੱਚਦੀ ਹੈ ਤੁਹਾਡੇ ਥੋੜੀ।
ਤੇ ਤੁਹਾਡਾ ਹਲਕਾ ਹਲਕਾ ਜਿਹਾ ਭੱਲਾ ਸਾਹਿਬ ਤੁਹਾਡਾ।